ਗੈਰ ਕਾਨੂੰਨੀ ਸ਼ਰਾਬ ਨੂੰ ਲੈ ਕੇ ਬਿਲਕੁਲ ਬੜਾ ਸਖਤ ਰੁੱਖਾ ਜ਼ੀਰੋ ਟੋਲਰੈਂਸ ਆ ਪਰ ਲਗਾਤਾਰ ਜਿਹੜੇ ਵੀ ਅवैध ਸ਼ਰਾਬ ਦਾ ਬਣਾਉਂਦੇ ਨੇ ਜਾਂ ਵੇਚਦੇ ਨੇਗੇ ਉਹਨਾਂ ਨੂੰ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ ਬਲਕਿ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਜਿਹੜੀ ਆ ਹੋਊਗੀ ਕੁਝ ਵਿਅਕਤੀ ਪੰਜਾਬ ਦੇ ਅੰਦਰੋਂ ਪੰਜਾਬ ਦੇ ਫੈਕਟਰੀਆਂ ਚੋਂ ਪੰਜਾਬ ਦੇ ਡਿਸਟਿਲਰੀ ਦੇ ਅੰਦਰੋਂ ENA ਦੀ ENA ਦੀ ਜਿਹੜੀ ਆ ਉਹਦੀ ਸਮਗਲਿੰਗ ਕਰਕੇ ਦੂਸਰੇ ਰਾਜਾਂ ਵਿੱਚ ਲਿਜਾ ਕੇ ਜਾਂ ਪੰਜਾਬ ਦੇ ਅੰਦਰ ਉਹਦੀ ਸ਼ਰਾਬ ਬਣਾ ਕੇ ਵੇਚਦੇ ਸੀ ਜਾਂ ਸੈਨੀਟਾਈਜ਼ਰ ਬਣਾ ਕੇ ਵੇਚਦੇ ਸੀ ਜਾਂ ਜਿਹੜਾ ਹੋਰ ਬਹੁਤ ਸਾਰੇ ਪ੍ਰੋਡਕਟ ਨੇ ਜਿਨ੍ਹਾਂ ਦੇ ਅੰਦਰ ENA ਯੂਜ਼ ਹੁੰਦਾਗਾ ਉਹਦੇ ਚੋਦੀ ਦਰਬਾਰਤੋਂ ਕਰਦੇ ਸੀਗੇ ਕੱਲ ਰਾਤ ਐਕਸਾਈਡ ਡਿਪਾਰਟਮੈਂਟ ਵੱਲੋਂ ਸਾਡੇ ਡਿਪਾਰਟਮੈਂਟ ਵੱਲੋਂ ਇੱਕ ਸਖਤ ਕਾਰਵਾਈ ਕਰਦੇ ਆ ਬਠਿੰਡਾ ਦੇ ਵਿੱਚ 80000 ਲੀਟਰ ਜਿਹੜਾ 80000 ਲੀਟਰ ਜਿਹੜਾ ਇਥਨਾਲ ਉਹ ਬਰਾਮਦ ਕੀਤਾ ਗਿਆ ਦੋ ਟਰੱਕ ਭਰ ਕੇ ਇਥਨਾਲ ਦੇ ਜਿਹੜੇ ਬਾਹਰ ਨੂੰ ਜਾ ਰਹੇ ਸੀਗੇ ਕਿਸੇ ਦੂਸਰੇ ਰਾਤ ਨੂੰ ਜਾ ਰਹੇ ਸੀਗੇ ਉਹਨਾਂ ਨੂੰ ਫੜਿਆ ਗਿਆ ਔਰ ਉਹਨਾਂ ਵਿੱਚੋਂ ਟਰੱਕ ਨੰਬਰ ਜਿਹੜਾ ਦੋਨੋਂ ਟਰੱਕ ਜਿਹੜੇ ਨੇਗੇ ਉਹ ਗੁਜਰਾਤ ਸਟੇਟ ਦੇ ਉਹਨਾਂ ਦੀ ਰਜਿਸਟ੍ਰੇਸ਼ਨ ਆ ਉਹਨਾਂ ਦੋਨਾਂ ਟਰੱਕਾਂ ਦੀ ਗੁਜਰਾਤ ਸਟੇਟ ਦੀ ਰਜਿਸਟ੍ਰੇਸ਼ਨ ਆ ਔਰ ਇੱਕ ਟਰੱਕ ਦੇ ਵਿੱਚੋਂ ਲਗਭਗ 40000 ਲੀਟਰ ਇੱਕ ਟਰੱਕ ਦੇ ਅੰਦਰੋਂ ਜਿਹੜਾ ਉਹ ਬਰਾਮਦ ਹੋਇਆਗਾ ਵੀਆਰਬੀ ਜਿਹੜੀ ਹਸਪਿਟੈਲਿਟੀ ਪ੍ਰਾਈਵੇਟ ਲਿਮਟਿਡ ਚੱਕ आलिया ਦਿਨਾਨਗਰ ਦੀ ਜਿਹੜੀ ਉਹ ਡਿਸਟਿਲਰੀ ਆ ਉਹ ਪਲਾਂਟ ਆ ਯਾਨੀ ਕਿ ਦਿਨਾਨਗਰ ਦੇ ਅੰਦਰ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਉਹ ਪਲਾਂਟ ਜਿਹੜਾ ਐਡਜਸਟ ਕਰਦਾਗਾ ਜਿੱਥੋਂ ਇਹ ਟਰੱਕ ਜਿਹੜੇ ਨੇਗੇ ਉਹ ਲੋਡ ਹੋਏ ਸੀਗੇ ਜਿੱਥੋਂ ਟਰੱਕ ਜਿਹੜੇ ਨੇਗੇ ਭਰੇ ਗਏ ਸੀਗੇ ਸੋ ਬਹੁਤ ਵੱਡੀ ਕਾਮਯਾਬੀ ਜਿਹੜੀ ਆ ਸਾਡੇ ਡਿਪਾਰਟਮੈਂਟ ਨੂੰ ਮਿਲੀ ਆ ਪੰਜਾਬ ਸਰਕਾਰ ਨੂੰ ਮਿਲੀ ਆ ਔਰ ਇਹਦੇ ਨਾਲ ਦੀ ਨਾਲ ਦੋ ਟੋਇਟਾ ਐਟਿਓਸ ਗੱਡੀਆਂ ਜਿਹੜੀਆਂ ਇੱਕ ਟੋਇਟਾ ਐਟਿਓਸ ਤੇ ਇੱਕ ਨੋਵਾ ਗੱਡੀਆਂ ਜਿਹੜੀਆਂ ਉਹ ਵੀ ਫੜੀਆਂ ਗਈਆਂ ਲੰਗੀਆਂ ਇਹਦੇ ਵਿੱਚ ਹੁਣ ਤੱਕ ਲਗਭਗ 8 ਵਿਅਕਤੀ ਜਿਹੜੇ ਨੇਗੇ 8 ਵਿਅਕਤੀ ਗ੍ਰਿਫਤਾਰ ਹੋਏ ਨੇਗੇ ਜਿਨ੍ਹਾਂ ਵਿੱਚੋਂ 4 ਵਿਅਕਤੀ ਬਠਿੰਡਾ ਦੇ 4 ਵਿਅਕਤੀ ਬਠਿੰਡਾ ਦੇ 2 ਵਿਅਕਤੀ ਉੱਤਰ ਪ੍ਰਦੇਸ਼ ਦੇ ਔਰ 2 ਵਿਅਕਤੀ ਨੇਪਾਲ ਦੇ ਕੁੱਲ ਹੁਣ ਤੱਕ ਰਾਤ ਦੇ ਲਗਭਗ 8-10 ਘੰਟੇ ਚੱਲੇ ਆਪਰੇਸ਼ਨ 'ਚ ਜਿੱਥੇ 8 ਗ੍ਰਿਫਤਾਰੀਆਂ ਹੋਈਆਂ ਲੱਗੀਆਂ ਉਥੇ 80000 ਇਨਏ ਜਿਹੜਾ ਉਹਦੀ ਰਿਕਵਰੀ ਹੋਈ ਹੈਗੀ ਬਿਲਕੁਲ ਕੱਲ ਬੜੇ ਤਰੀਕੇ ਦੇ ਨਾਲ ਉਹ ਕੀ ਕਰਦੇ ਸੀਗੇ ਕਿਸ ਤਰ੍ਹਾਂ ਉਹ ਟਾਬੇ ਦੇ ਉੱਤੇ ਆਪਣਾ ਖੜ ਕੇ ਟਾਬਿਆਂ ਦੇ ਵਿੱਚੋਂ ਵੀ ਕੱਢਦੇ ਸੀ ਔਰ ਉੱਥੋਂ ਵੀ ਕੱਢ ਕੇ ਲੈ ਕੇ ਆਏ ਸੀਗੇ ਟਾਬਿਆਂ ਦੇ ਵਿੱਚੋਂ ਜਿਹੜੀਆਂ ਹੋਰ ਗੱਡੀਆਂ ਜਦੋਂ ਡਿਸਟਰੀ ਦੇ ਅੰਦਰੋਂ ਦੂਸਰੇ ਸਟੇਟਾਂ ਨੂੰ ਜਾਂਦੀਆਂ ਨੇ ઈਐਨਏ ਕਿਉਂਕਿ ਪੈਟਰੋਲ 'ਚ ਵੀ ਵਰਤਿਆ ਜਾਂਦਾ ਹੈਗਾ ਪੈਟਰੋਲ ਤੇ ਡੀਜ਼ਲ ਦੇ ਅੰਦਰ ਵੀ ઈਐਨਏ ਦੀ ਜਿਹੜੀ ਆ ਉਹ ਬਲੈਂਡਿੰਗ ਹੁੰਦੀ ਆ ਔਰ ਇਸੇ ਤਰੀਕੇ ਸੈਨੀਟਾਈਜ਼ਰਸ ਵੀ ਹੁੰਦੀ ਆ ਇਸੇ ਤਰੀਕੇ ਜਿਹੜੇ ਆਪਾਂ ਟਾਇਲਟਸ ਦੇ ਅੰਦਰ ਉਹਨੂੰ ਸਾਫ਼ ਕਰਨ ਲਈ ਪ੍ਰੋਡਕਟ ਯੂਜ਼ ਕਰਦੇ ਆ ਉਹਨਾਂ ਦੇ ਅੰਦਰ ਵੀ ਜਿਹੜੀ ਇਹਦੀ ਵਰਤੋਂ ਹੁੰਦੀ ਆ ਜਿਵੇਂ ਗੱਲ ਕਰਾਂ ਦੇਸੀ ਸ਼ਰਾਬ ਦੀ ਜੇਕਰ ਦੇਸੀ ਸ਼ਰਾਬ ਇਸ ਸਾਰੇ ਜ਼ਖੀਰੇ ਤੋਂ ਬਣਾਉਣੀ ਹੋਵੇ ਤਾਂ ਲਗਭਗ ਪੌਣੇ 4 ਲੱਖ 375000 ਬੋਟਲ ਜਿਹੜੀਆਂ 50 ਡਿਗਰੀ ਦੇਸੀ ਸ਼ਰਾਬ ਦੀਆਂ ਬਣ ਸਕਦੀਆਂ ਨੇ ਕਿਆਂ ਜੇਕਰ ਇੰਗਲਿਸ਼ ਜਿਹਨੂੰ ਆਈਐਮਐਫਐਲ ਕਹ ਦਿੰਦੇ ਆ ਇੰਗਲਿਸ਼ ਸ਼ਰਾਬ ਦੀ ਬਣਾਉਣੀ ਹੋਵੇ ਤਾਂ ਲਗਭਗ 2,50,000 ਬੋਟਲ ਜਿਹੜੀਆਂ 75 ਡਿਗਰੀ ਸ਼ਰਾਬ ਦੀ ਤਿਆਰ ਹੋ ਸਕਦੀ ਹੈ ਜੇਕਰ ਸੈਨੀਟਾਈਜ਼ਰ ਦੀ ਗੱਲ ਕਰੀਏ ਤਾਂ ਲਗਭਗ 1,10,000 ਜਿਹੜਾ ਬੋਟਲ ਆ ਉਹ ਸੈਨੀਟਾਈਜ਼ਰ ਦੀ ਤਿਆਰ ਹੋ ਜਾਂਦੀ ਆ ਸੋ ਇਸ ਤੋਂ ਬਿਨਾ ਕਾਫੀ ਹੋਰ ਛੋਟੇ-ਛੋਟੇ ਪ੍ਰੋਡਕਟਾਂ ਦੇ ਅੰਦਰ ਇਹਦੀ ਵਰਤੋਂ ਹੁੰਦੀ ਆ ਸੋ ਮੇਰਾ ਕਹਿਣ ਦਾ ਪਾਵ ਆ ਜਿਹੜੇ ਲੋਕ ਦੇਸ਼ ਦੇ ਅੰਦਰ ਇਲੀਗਲ ਗੈਰ ਕਾਨੂੰਨੀ ਗਤੀਵਿਧੀਆਂ ਦੇ ਰਾਹੀਂ ਗੈਰ ਕਾਨੂੰਨੀ ਵਪਾਰ ਕਰਦੇ ਨੇਗੇ ਗੈਰ ਕਾਨੂੰਨੀ ਤੱਦੇ ਕਰਦੇ ਨੇ ਚਾਹੋ ਸ਼ਰਾਬ ਦਾ ਕਰਦੇ ਨੇ ਚਾਹੋ ਸੈਨੀਟਾਈਜ਼ਰ ਦਾ ਕਰਦੇ ਨੇਗੇ ਚਾਹੋ ਪੇਂਟ ਦੇ ਅੰਦਰ ਵਰਤੋਂ ਇਹਦੀ ਦੁਰਵਰਤੋਂ ਹੁੰਦੀ ਆ ਉਹ ਸਾਰੇ ਜਿਹੜੇ ਲੋਕ ਨੇਗੇ ਉਹ ਇਸ ਮਟੀਰੀਅਲ ਦਾ ਮਹਿਸੂਸ ਕਰ ਦੇਣਗੇ ਇਸ ਮਟੀਰੀਅਲ ਨੂੰ ਵਰਤ ਦੇਣਗੇ ਔਰ ਹੁਣ ਤੱਕ ਜੇ ਮੈਂ ਗੱਲ ਕਰਾਂ ਪਿਛਲੇ 3 ਸਾਲ ਦੀ 1,70,000 1,70,000 ENA ਜਿਹੜਾ ਉਹ ਸਾਡੀ ਸਰਕਾਰ ਦੇ ਸਮੇਂ ਫੜਿਆ ਗਿਆਗਾ ਇੱਥੋਂ ਪਤਾ ਲੱਗਦਾਗਾ ਕਿ ਸਰਕਾਰ ਦੀ ਆਵਾਜ਼ ਸ਼ਰਾਬ ਇਲੀਗਲ ਲਿਕਰ ਦੇ ਅੰਦਰ ਇਲੀਗਲ ਸੈਨੀਟਾਈਜ਼ਰ ਦੇ ਅੰਦਰ ਜਾਂ ਹੋਰ ਪ੍ਰੋਡਕਟਸ ਦੇ ਅੰਦਰ ਜਿਹੜੀ ਆ ਉਹ ਜ਼ੀਰੋ ਟੋਲਰੈਂਸ ਆ ਅਸੀਂ ਬਿਲਕੁਲ ਲੀਗਲ ਕੰਮ ਨੂੰ ਕਾਨੂੰਨੀ ਕੰਮ ਨੂੰ ਜਿਹੜਾ ਉਹ ਲਾਉ ਕਰਦੇ ਆ ਗੈਰ ਕਾਨੂੰਨੀ ਕੰਮ ਜਿਹੜਾ ਉਹ ਕਿਸੇ ਵੀ ਤਰੀਕੇ ਨਾਲ ਪੰਜਾਬ ਚ ਨਾ ਕਿਤੇ ਹੋਰ ਹੋਣਾ ਚਾਹੀਦਾ ਇਹਦੀ ਅਜੇ ਫਰਦਰ ਇਨਵੈਸਟੀਗੇਸ਼ਨ ਜਿਹੜੀ ਆ ਜਾਰੀ ਆ ਕਿਉਂਕਿ ਹਜੇ ਮੁੱਢਲੀ ਜਿਹੜੀ ਇੰਟਰੋਗੇਸ਼ਨ ਅਕਿਊਜ਼ ਦੀ ਹੋ ਰਹੀ ਹੈਗੀ ਕਿ ਜਿਹੜਾ ਕਿਹੜੀ ਜਗ੍ਹਾ ਤੇ ਜਾਣਾ ਸੀ ਆਈਐਨ ਨੇ ਔਰ ਕਿੱਥੇ ਜਾ ਕੇ ਯੂਜ਼ ਹੋਣਾ ਸੀਗਾ ਕਿੱਥੇ ਇਹਦੀ ਜਿਹੜੀ ਆ ਉਹ ਦਰਵਰਤੋ ਹੋਣੀ ਸੀ ਔਰ ਇਹਦੇ ਵਿੱਚ ਅਸੀਂ ਐਕਸਾਈਜ਼ ਐਕਟ ਦੇ ਸੈਕਸ਼ਨ 678 ਦਾ 61 14 78 ਸਬਸੈਕਸ਼ਨ 2 ਐਕਸਾਈਜ਼ ਐਕਟ 313 ਥੈਪ ਜਿਹਨੂੰ ਪਿਚੋਰੀ ਕਹਿੰਦੇ ਨੇ 316 ਕ੍ਰਿਮੀਨਲ ਬ੍ਰੀਚ ਆਫ ਟਰਸਟ ਇਹ 125 ਇਨਡੇਂਜਰਿੰਗਸ ਟੂ ਹਿਊਮਨ ਲਾਈਫ ਯਾਨੀ ਮਨੁੱਖੀ ਜ਼ਿੰਦਗੀ ਨੂੰ ਖਤਰੇ ਵਿੱਚ ਪਾਉਣਾ ਇਹ ਸਾਰੀਆਂ ਧਰਾਵਾਂ ਦੇ ਤਹਿਤ ਮੁਕਦਮੇ ਦਰਜ ਕੀਤੇ ਜਾਣਗੇ ਬਿਲਕੁਲ ਇਹਦੇ ਅੰਦਰ ਅਸੀਂ ਉਮਰ ਕੈਦ ਜਿਹੜੀ ਆ ਉਹ ਧਾਰਾ ਲਾਈ ਆ ਤਾਂ ਕਿ ਉਮਰ ਕੈਦ ਜਿਹੜੀ ਆ ਦੋਸ਼ੀਆਂ ਨੂੰ ਹੋਵੇ ਬਿਲਕੁਲ ਕਿਸੇ ਵੀ ਦੋਸ਼ੀ ਨੂੰ ਨਹੀਂ ਰੱਖਿਆ ਜਾਊਗਾ ਜੇ ਦੀ ਜਾਂਚ ਕੀਤੀ ਜਾ ਰਹੀ ਆ ਕਿ ਉੱਥੋਂ ਜਾ ਕੇ ਕਿਹੜੇ ਸਟੇਟਸ ਜਾਣੀ ਸੀ ਔਰ ਕਿਹੜੇ ਸਟੇਟ ਜਾ ਕੇ ਗੈਰ ਕਾਨੂੰਨੀ ਧੰਦੇ ਸ਼ਾਮਲ ਹੋਣੀ ਸੀ ਕਿਉਂਕਿ ਬਹੁਤ ਸਾਰੇ ਸਟੇਟਾਂ ਨੇ ਦੇਸ਼ ਦੇ ਅੰਦਰ ਕਈ ਸਟੇਟਾਂ ਨੇ ਪ੍ਰਹੇਪਸ਼ਨ ਕੀਤੀ ਹੋਈ ਆ ਕਈ ਸਟੇਟਾਂ ਕਹਿਣ ਨੂੰ ਅਸਕੇ ਅਸੀ ਸ਼ਰਾਬ ਬੰਦੀ ਕੀਤੀ ਆ ਉਹ ਸਟੇਟਾਂ ਕੀ ਕਰਦੀਆਂ ਨਗੀਆਂ ਦੂਜੇ ਸਟੇਟਾਂ ਦੀਆਂ ਜਿਲਧਰੀਆਂ ਦੇ ਵਿੱਚੋਂ ਦੂਸਰੇ ਸਟੇਟਾਂ ਦੇ ਅੰਦਰੋਂ ਜਿੱਥੇ ईएनडी प्रोडक्शन ਹੁੰਦੀ ਆ ਕਿਉਂਕਿ ईएनडी प्रोडक्शन ਤਾਂ ਜਿਵੇਂ ਪਹਿਲਾਂ ਕਿਹਾਗਾ ਪੈਟਰੋਲ ਚ ਹੁੰਦੀ ਆ ਡੀਜ਼ਲ ਚ ਹੁੰਦੀ ਆ ਉਥੇ ਇਲੀਗਲ ਵਪਾਰ ਜਿਹੜਾ ਉਹਨਾਂ ਸਟੇਟਾਂ ਦੇ ਅੰਦਰ ਉਥੇ ਦੀਆਂ ਜਿਹੜੀਆਂ ਵੀ ਕੋਈ ਪੋਲੀਟੀਕਲ ਪਾਰਟੀਆਂ ਨੇ ਗਿਆ ਉਹ ਕਰਦੀਆਂ ਨੇ ਗਿਆ ਕਿਉਂਕਿ ਉਥੇ ਦੀ ਆਰਾਜ਼ ਕਰਦਾ ਸਰਕਾਰਾਂ ਕਰਦੀਆਂ ਨੇ ਗਿਆ ਕਿਉਂਕਿ ਇਹ ਸਾਰਾ ਮਟੀਰੀਅਲ ਮੈਂ ਦੇਖਿਆਗਾ ਬਹੁਤ ਬਾਾਰ ਹੋਇਆਗਾ ਜਦੋਂ ਵੀ ਕਿਤੇ ईएन ਨੇ ਫੜਿਆ ਜਾਂਦਾਗਾ ਉਹਦਾ ਲਿੰਕ ਜਿਹੜਾਗਾ ਉਹਨਾਂ ਸਟੇਟਾਂ ਦਾ ਨਿਕਲਦਾ ਜਿੱਥੇ ਪ੍ਰਹਿਬਿਸ਼ਨ ਕੀਤੀ ਹੋਈ ਆ ਜਾਂ ਜਿੱਥੇ ਸੈਨੀਟਾਈਜ਼ਰ ਦੀਆਂ ਵੱਡੀਆਂ ਫੈਕਟਰੀਆਂ ਲੱਗੀਆਂ ਹੋਈਆਂ ਨੇਗੀਆਂ ਜਾਂ ਜਿੱਥੇ ਪੇਂਟ ਦੀਆਂ ਵੱਡੀਆਂ ਫੈਕਟਰੀਆਂ ਲੱਗੀਆਂ ਹੋਈਆਂ ਨੇਗੀਆਂ ਉਹਨਾਂ ਜਗ੍ਹਾ ਦੇ ਉੱਤੋਂ ਇਹਦਾ ਲਿੰਕ ਜਿਹੜਾ ਬਹੁਤ ਸਾਰੇ ਕੇਸਾਂ 'ਚ ਸਟੈਬਲਿਸ਼ ਹੋਇਆਗਾ ਬਿਲਕੁਲ ਅਸੀਂ ਕਿਸੇ ਵੀ ਦੋਸ਼ੀ ਨੂੰ ਨਹੀਂ ਬਖਸ਼ਾਂਗੇ ਬਲਕਿ ਜਿਹੜਾ ਵੀ ਦੋਸ਼ੀ ਹੋਊਗਾ ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ ਚਲਾਨ ਵਿਦਨ ਟਾਈਮ 'ਤੇ ਪੇਸ਼ ਹੋਣਗੇ ਇਹਦੀ ਸਾਰੇ ਜਿਹੜੀ ਅੱਗੇ ਫਰਦਰ ਇਨਵੈਸਟੀਗੇਸ਼ਨ ਆ ਫਰਦਰ ਇਨਵੈਸਟੀਗੇਸ਼ਨ ਆ ਜਿਹੜੀ ਉਹਦੇ ਉਸ ਨੂੰ ਜਿਹੜਾ ਅਸੀਂ ਜਲਦੀ ਕੰਪਲੀਟ ਕਰਾਂਗੇ ਔਰ ਸਾਰੇ ਦੋਸ਼ੀ ਜਿਹੜੇ ਨੇ ਫੜੇ ਗਏ ਨੇਗੇ ਜਿਹੜੀ ਫਰਦਰ ਲੀਡ ਹੋਊਗੀ ਫਰਦਰ ਇਨਵੈਸਟੀਗੇਸ਼ਨ ਹੋਊਗੀ ਉਹਦੇ ਅੰਦਰ ਜਿਹਦਾ ਵੀ ਨਾਮ ਆਊਗਾ ਉਹ ਵੀ ਫੜਾਂਗੇ ਔਰ ਉਹਦਾ ਵੀ ਤੁਹਾਨੂੰ ਜਲਦੀ ਖੁਲਾਸਾ ਕਰਾਂਗੇ ਜੀ ਬਿਲਕੁਲ ਜੀ ਹਜੇ ਤਾਂ ਸਿਰਫ 12 ਜਾਂ 13 ਘੰਟੇ ਹੋਏ ਨੇਗੇ ਹਜੇ ਉਹਨਾਂ ਸਾਰੇ ਦੋਸ਼ੀਆਂ ਨੂੰ ਕੋਰਟ ਦੇ ਅੰਦਰ ਲਿਜਾ ਕੇ ਪੇਸ਼ ਕਰਕੇ ਫਰਦਰ ਰਿਮਾਂਡ ਉਹਨਾਂ ਦਾ ਹਾਸਲ ਕੀਤਾ ਜਾਊਗਾ ਔਰ ਜਿਹੜੀ ਸੈਕੰਡ ਲੀਡ ਆ ਕਿ ਬੈਕਵਰਡ ਲਿੰਕੇਜ ਜਿਹੜਾ ਤੁਹਾਡਾ ਕੁਐਸਚਨ ਆ ਕਿ ਬੈਕਵਰਡ ਲਿੰਕੇਜ ਕਿੱਥੇ ਆ ਫਾਰਵਰਡ ਲਿੰਕੇਜ ਕਿੱਥੇ ਆ ਤੇ ਬੈਕਵਰਡ ਲਿੰਕੇਜ ਕਿੱਥੇ ਆ ਉਹ ਦੋਨਾਂ ਨੂੰ ਖੰਗਾਲ ਕੇ ਔਰ ਦੋਨੇ ਪਾਸੇ ਕਾਰਵਾਈ ਹੋਗੀ ਕਿਸੇ ਨੂੰ ਬਖਸ਼ਾਂਗੇ ਨਹੀਂ ਜਿਹੜਾ ਤੁਸੀਂ ਸਾਡਾ ਉਹ ਤਾਲੂਦ ਦਾ ਨਾਮ ਲੈ ਲਿਆ ਰੋਲ ਚੈੱਕ ਕੀਤਾ ਗਿਆ ਹੈ ਜੀ ਹਜੇ ਕਿਉਂਕਿ ਰਾਤ ਦੀ ਕਾਰਵਾਈ ਆ ਰਾਤ 10 ਤੋਂ ਬਾਅਦ ਇਹ ਰਿਕਵਰੀਆਂ ਜਿਹੜੀਆਂ ਹੋਣੀਆਂ ਲੱਗੀਆਂ ਸੋ ਹਜੇ ਦਿਨ ਦੇ ਸਮੇਂ ਸਾਡੀ ਇਨਵੈਸਟੀਗੇਸ਼ਨ ਟੀਮਾਂ ਉਹਨਾਂ ਸਾਰੀਆਂ ਇੰਡਸਟਰੀਆਂ 'ਚ ਪਹੁੰਚ ਕੇ ਉਹ ਚੈੱਕ ਕਰਨਗੇ ਜੀ ਕਿ ਇਹ ਇਥੋਨਲ ਕਈ ਸਟੇਜਸ ਪ੍ਰੋਹਿਬਿਟਡ ਹੈ ਜੀ ਆਖਣੇ ਕਾ ਇਥੋਨਲ ਕਈ ਸਟੇਜਸ ਪ੍ਰੋਹਿਬਿਟਡ ਹੈ ਸੰਜਰ ਨੇ ਇਸ ਦਾ ਕੀ ਸਟੇਟਸ ਹੈ ਈਮੈਨ ਇਥਨੋ ਨਹੀਂ ਇਥਨੋ ਨਹੀਂ ਇਥਨੋਲ ਕਾ ਸ਼ਰਾਬ ਬਿਹਾਰ ਸ਼ਰਾਬ ਜੈਸੇ ਬਿਹਾਰ ਸੈਕੰਡ ਦੇਸ਼ ਕੇ ਪ੍ਰਧਾਨ ਮੰਤਰੀ ਸਾਹਿਬ ਕਾ ਸੂਬਾ ਗੁਜਰਾਤ ਉਸਮੇ ਪ੍ਰਹਿਬਸ਼ਨ ਹੈ ਪਰ ਬਾ ਵੀ ਆਪਸੇ ਜੋ ਲੋਕ ਵੀ ਸ਼ਰਾਬ ਕਾ ਸੇਵਨ ਕਰਤੇ ਜਾਏਗੇ ਤੋ ਆਪਕੋ ਖੂਬ ਮਿਲਤੀ ਹੈ ਸਰ ਗੁਰਦਾਸਪੁਰ ਤੋਂ ਟਰੱਕ ਚੱਲਦਾ ਬਠਿੰਡੇ ਤੱਕ ਕੋਈ ਡਿਪਾਰਟਮੈਂਟ ਨਹੀਂ ਰੁਕ ਪਉਂਦਾ ਲੱਗਦਾ ਨਹੀਂ ਕਿ ਇਹਨੇ ਜ਼ਿਲ੍ਹੇ ਦੀ ਕਬੱਡੀ ਨਾਕਾਮੀ ਇਸ ਦੇ ਵਿੱਚ ਬਿਲਕੁਲ ਨਹੀਂ ਜੀ ਜਦੋਂ ਸਾਨੂੰ ਸਾਡੀ ਸਾਡੀ ਟੀਮ ਨੂੰ ਸਾਡੀ ਟੀਮ ਨੂੰ ਇਨਪੁਟ ਸੀ ਵੀ ਕਦੋਂ ਇਹ ਚੈਨਲਾਂ ਕਿੱਥੇ ਕਿੱਥੇ ਜਾਣਾਗਾ ਸੋ ਕਿੱਥੇ ਖੜਨਾਗਾ ਬਿਲਕੁਲ ਦੋਨੇ ਟਰੱਕ ਅਲਗ-ਅਲਗ ਡਾਇਰੈਕਸ਼ਨਾਂ 'ਤੇ ਆ ਰਹੇ ਤੇ ਜਿੱਥੇ ਜਿੱਥੇ ਇਹਨਾਂ ਨੇ ਖੜਨਾ ਸੀਗਾ ਉੱਥੋਂ ਇਹਨਾਂ ਨੂੰ ਅਸੀਂ ਫੜਿਆ ਗਿਆ ਕਿਉਂਕਿ ਇਹ ਨਾ ਹੋਵੇ ਕਿ ਇੱਕ ਟਰੱਕ ਇਧਰ ਹੀ ਲੰਘ ਜਾਏ ਕਿ ਇਧਰ ਹੀ ਲੰਘ ਜਾਏ ਸੋ ਪੂਰਾ ਜਿਹੜਾ ਜਾਲ ਪਿਛਲੇ 24 ਘੰਟਿਆਂ ਤੋਂ ਸਾਡਾ ਬਿਛਾਇਆ ਹੋਇਆ ਸੀਗਾ ਉਸ ਦੇ ਤਾਈ ਤੇ ਨੂੰ ਫੜਿਆ ਗਿਆ ਸਰ 2020 ਮੇ ਇੱਕ 2020 ਦਾ ਸੀਸੀਟੀਵੀ ਦਾ ਹੁੰਦਾ ਡਿਪਾਰਟਮੈਂਟ ਦੇ ਕੋਲੇ ਤਾਂ ਉਥੇ ਉਹਨਾਂ ਨੇ ਨਹੀਂ ਕਦੇ ਇਹ ਜੀ ਜਾਂਚ ਕੀਤੀ ਹੈਗੀ ਵੀ ਕਿਉਂ ਇਹ ਫੁਟੇਜ ਆ ਵੀ ਆਖਰ ਕਿੱਥੇ ਜਾ ਰਹੀ ਹੈ ਨਾ ਇਹਨੇ ਬਿਲਕੁਲ ਮੈਂ ਉਹੀ ਕਹਿ ਰਿਹਾ ਹਜੇ ਬੈਕਵਰਡ ਤੇ ਫਾਰਵਰਡ ਲਿੰਕੇਜ ਜਿਹੜੀ ਆ ਉਹਦੀ ਖੰਗਾਲੀ ਚੱਲੀ ਆ ਅਗਲਾ ਬੁਲੇਟਨ ਜਲਦੀ ਜਾਰੀ ਕਰਾਂਗੇ ਸਰ ਦੋਸਤ ਜੀ ਜੋ ਤਰਨ ਤਾਰਨ ਮੇ ਬਹੁਤ ਸਾਰੀ ਮੌਤੇ ਹੋਈ ਥੀ ਉਸਕੇ ਬਾਅਦ ਇੱਕ ਪ੍ਰੋਗਰਾਮ ਬਣਾਇਆ ਗਿਆ ਥਾ ਕਿ ਹਮ ਸਾਰੀ ਡਿਸਟਿਲਰੀਜ਼ ਮੇ ਜੋ ਵੀ ਵਾਈਕਲਸ ਦੇਖਾ ਜਾਏਗੇ ਉਨਪੇ ਜੀਪੀਐਸ ਟਰੈਕਿੰਗ ਹੋਗੀ ਸਭ ਕੁਝ ਹੋਗੀ ਸੋ ਫ ਮੰ ਲੋ ਇਸ ਜਗ੍ਹਾ ਤੇ ਜਾਣਾਗਾ ਜੀਪੀਐਸ ਤੋਂ ਇਹ ਕਹਿੰਦਾ ਨਾਗਾ ਕਿ ਇੱਕ ਜਗ੍ਹਾ ਤੋਂ ਬਿੱਲ ਕੱਟਿਆ ਇਸ ਜਗ੍ਹਾ ਤੇ ਜਾਣਾਗਾ ਜਿੱਥੇ ਜਿਹੜੀ ਆ ਉਹਦੀ ਹਾਂ ਡੈਸਟੀਨੇਸ਼ਨ ਤੇ ਪਹੁੰਚਣਾ ਡੈਸਟੀਨੇਸ਼ਨ ਤੋਂ ਪੈਂਚਨ ਤੋਂ ਪਹਿਲਾਂ ਕਿਤੇ ਕਿਤੇ ਬਿੱਲ ਫਰਚ ਕੀਤਾ ਜਾਂਦਾਗਾ ਕੋਈ ਪਤਾ ਨਹੀਂ ਕਿੱਥੋਂ ਕੱਟਿਆ ਸੀ ਇਹ ਯੂਸੀ ਕੈਮੀਕਲ ਬਠਿੰਡਾ ਜਾਣਾ ਸੀ ਸਰ ਇਹਦਾ ਅਜੇ ਜਾਂਚ ਹੋ ਰਹੀ ਹੈ ਵੇਟ ਕਰੋ ਢਾਬੇ ਦੀ ਗੱਲ ਕਰ ਰਹੇ ਸੀ ਇੱਕ ਫੋਟੋ ਦਿਖਾ ਰਹੀ ਸੀ ਉਹਨੂੰ تھوڑا ਡਿਟੇਲ ਕਰੋਗੇ ਪਲੀਜ਼ ਬਿਲਕੁਲ ਇਹ ਲਾਸਟ ਆਪਸ ਗ੍ਰੀਨ ਰੋਡ ਮੰਨਰਾਜ ਟਾਬਾ ਕੋਰਟ ਸ਼ਮੀਰ ਇਹ ਹੈਗਾ ਬਠਿੰਡਾ ਮਾਨਸਰ ਮਾਨ ਬਠਿੰਡਾ ਮਾਨਸਰ ਰੋਡ ਤੇ ਜਿਹੜਾ ਮੰਨਰਾਜ ਟਾਬਾ ਮੰਨਰਾਜ ਟਾਬਾ ਮੰਨਰਾਜ ਟਾਬੇ ਦੇ ਉੱਤੇ ਜਿਹੜਾ ਇਹ ਫੜਿਆ ਗਿਆ ਹਿੰਜੀ ਵਸਾ ਬਠਿੰਡੇ ਇਹ ਫੜਿਆ ਗਿਆ ਤੇ ਜਿਹੜਾ ਰੂਟ ਹੈ